ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਸਭ ਦਾ ਵਤਨ, ਕੁਝ ਨੂੰ ਭਾਰਤ ਰਤਨ। ਦੋਸਤੋ, ਕੇਂਦਰ ਸਰਕਾਰ ਵੱਲੋਂ ਲੰਘੇ ਦਿਨ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਤੇ ਸਾਬਕਾ ਉਪ ਪ੍ਰਧਾਨ ਮੰਤਰੀ ਲਾਲ ਕ੍ਰਿਸ਼ਨ ਅਡਵਾਨੀ ਨੂੰ ਭਾਰਤ ਰਤਨ ਦਾ ਅਵਾਰਡ ਜਿਹੜਾ ਐਲਾਨਿਆ ਗਿਆ ਵੀ ਕਿ ਉਹਨਾਂ ਨੂੰ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਜਾਵੇਗਾ। ਇਹ ਸਨਮਾਨ ਜਿਹੜਾ ਉਹ ਦੇਸ਼ ਲਈ ਕੁਝ ਵਕਾਰੀ ਕੰਮ ਕਰਨ ਵਾਲੇ ਜਾਂ ਸਮਾਜ ਲਈ ਕੁਝ ਚੰਗਾ ਕੰਮ ਕਰਨ ਵਾਲੇ ਲੋਕਾਂ ਨੂੰ ਜਿਹੜਾ ਇਸ ਅਵਾਰਡ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਤੇ ਕੇਂਦਰ ਸਰਕਾਰ ਵੱਲੋਂ ਲਾਲ ਕ੍ਰਿਸ਼ਨ ਅਡਵਾਨੀ ਨੂੰ ਜਿਹੜਾ ਇਸ ਅਵਾਰਡ ਨਾਲ ਸਨਮਾਨਿਤ ਕਰਨ ਦਾ ਜਿਹੜਾ ਫੈਸਲਾ ਕੀਤਾ ਹੈ। ਤੇ ਲਾਲ ਕ੍ਰਿਸ਼ਨ ਅਡਵਾਨੀ ਵੱਲੋਂ ਵੀ ਇਸ ਐਲਾਨ ਤੋਂ ਬਾਅਦ ਜਿੱਥੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ, ਉੱਥੇ ਉਹਨਾਂ ਨੇ ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਮੁਰਮੂ ਦਾ ਵੀ ਧੰਨਵਾਦ ਕੀਤਾ ਵੀ ਉਹਨਾਂ ਨੇ ਉਹਨਾਂ ਨੂੰ ਜਿਹੜਾ ਇਸ ਅਵਾਰਡ ਲਈ ਜਿਹੜਾ ਯੋਗ ਸਮਝਿਆ, ਇਸ ਅਵਾਰਡ ਲਈ ਸਨਮਾਨਿਤ ਕਰ ਰਹੇ ਨੇ। ਪਰ ਦੋਸਤੋ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਇਸ ਐਲਾਨ ਤੋਂ ਬਾਅਦ ਜਿਹੜਾ ਭਾਰਤ ਰਤਨ ਅਵਾਰਡ ਨੂੰ ਲੈ ਕੇ ਇੱਕ ਨਿਵੇਕਲੀ ਕਿਸਮ ਦਾ ਜਿਹੜਾ ਦੇਸ਼ 'ਚ ਵਿਵਾਦ ਕਹਿ ਲਈਏ ਜਾਂ ਇੱਕ ਨਵੀਂ ਮੰਗ ਉੱਠਣੀ ਸ਼ੁਰੂ ਹੋ ਗਈ ਹੈ, ਜੋ ਕਿਤੇ ਨਾ ਕਿਤੇ ਕੁਝ ਜਾਇਜ਼ ਵੀ ਹੈ, ਕਿਉਂਕਿ ਭਾਰਤ ਰਤਨ ਦਾ ਅਵਾਰਡ ਹੈ ਜਿਹੜਾ ਇਹ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਣ ਦਾ ਫੈਸਲਾ ਕੀਤਾ ਗਿਆ ਸੀਗਾ ਤੇ ਇਹ ਪਹਿਲਾ ਅਵਾਰਡ ਸਾਲ 1954 ਦੇ ਵਿੱਚ ਦਿੱਤਾ ਗਿਆ ਸੀਗਾ ਤੇ ਹੁਣ ਤੱਕ 2024 ਚੱਲ ਰਿਹਾ ਹੈ ਵੀ ਕਿ ਦੇਸ਼ ਦੇ ਵਿੱਚ 50 ਜਣਿਆਂ ਨੂੰ ਭਾਰਤ ਰਤਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਤੇ ਲਾਲ ਕ੍ਰਿਸ਼ਨ ਅਡਵਾਨੀ ਜਿਹੜੇ ਨੇ, ਇਹ ਭਾਜਪਾ ਦੇ ਸੀਨੀਅਰ ਆਗੂ ਵੀ ਨੇ, ਇਹ ਜਿਹੜਾ ਸਾਬਕਾ ਉਪ ਪ੍ਰਧਾਨ ਮੰਤਰੀ ਵੀ ਰਹੇ ਨੇ, ਉਹਨਾਂ ਨੂੰ ਜਿਹੜਾ ਇਸ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਉਹ 50ਵੇਂ ਸਨਮਾਨਿਤ ਵਿਅਕਤੀ ਨੇ ਜਿਨ੍ਹਾਂ ਨੂੰ ਇਸ ਅਵਾਰਡ ਨਾਲ ਸਨਮਾਨਿਆ ਜਾ ਰਿਹਾ ਤੇ ਹੁਣ ਤੱਕ ਦੇਸ਼ 'ਚ ਸਿਰਫ 50, ਜਿਵੇਂ ਦੱਸਿਆ, ਵਿਅਕਤੀਆਂ ਨੂੰ ਇਸ ਅਵਾਰਡ ਨਾਲ ਸਨਮਾਨਿਆ ਗਿਆ। ਪਰ ਜਦੋਂ ਇਹ ਸਾਰੀ ਲਿਸਟ ਦੀ ਕੋਕ ਕਰਦੇ ਆ, ਇਸ ਤੇ ਨਜ਼ਰ ਮਾਰਦੇ ਆ, ਤਾਂ ਇਹੀ ਚੀਜ਼ਾਂ ਨਿਕਲ ਕੇ ਆਉਂਦੀਆਂ ਵੀ ਕਿ ਇਹ ਅਵਾਰਡ ਜਿਹੜਾ ਕੁਝ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਤੱਕ, ਕੁਝ ਖੇਤਰ ਦੇ ਲੋਕਾਂ ਤੱਕ ਹੀ ਸੀਮਤ ਰਹਿ ਗਿਆ, ਜਦੋਂ ਕਿ ਚਾਹੀਦਾ ਇਹੀ ਹੈ ਵੀ ਕਿ ਇਸ ਅਵਾਰਡ ਨਾਲ ਹਰ ਖੇਤਰ ਦੇ ਲੋਕਾਂ ਨੂੰ ਸਨਮਾਨਿਤ ਕਰਨਾ ਚਾਹੀਦਾ, ਕਿਉਂਕਿ ਇਸੇ ਲਈ ਮੰਗ ਵੀ ਉੱਠੀ ਹੈ ਵੀ ਕਿ ਲੰਘੇ ਦਿਨ ਜਦੋਂ ਇਹ ਐਲਾਨ ਕੀਤਾ ਗਿਆ ਤਾਂ ਉਸ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਦੇ ਇੱਕ ਆਗੂ ਨੇ ਮੰਗ ਕੀਤੀ ਹੈ ਵੀ ਕਿ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਆਗੂ ਸੀਗੇ, ਉਹਨਾਂ ਦੇ ਸੰਸਥਾਪਕ ਸੀਗੇ ਕਾਂਸ਼ੀ ਰਾਮ ਜੀ, ਉਹਨਾਂ ਨੂੰ ਵੀ ਜਿਹੜਾ ਇਹ ਅਵਾਰਡ ਦੇਣ ਦੀ ਮੰਗ ਕੀਤੀ ਹੈ। ਉੱਥੇ ਹੀ ਇਹ ਮੰਗ ਅੱਜ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਵੀ ਕਿ ਉਹਨਾਂ ਨੇ ਸਿੱਧੇ ਤੌਰ ਤੇ ਨਾਮ ਤਾਂ ਨਹੀਂ ਲਿਆ ਵੀ ਕਿ ਲਾਲ ਕ੍ਰਿਸ਼ਨ ਅਡਵਾਨੀ ਦਾ ਜਾਂ ਕਿਸੇ ਹੋਰ ਦਾ, ਉਹਨਾਂ ਨੇ ਅਸਿੱਧੇ ਢੰਗ ਦੇ ਵਿੱਚ ਕਿਹਾ ਵੀ ਕਿ ਕੇਂਦਰ ਸਰਕਾਰ ਵੱਲੋਂ ਜਿਹੜੇ ਇਹ ਭਾਰਤ ਰਤਨ ਦਾ ਅਵਾਰਡ ਹੈ, ਇਹ ਭਾਰਤ ਦੇ ਅਸਲ ਰਤਨਾਂ ਨੂੰ ਦੇਣੇ ਚਾਹੀਦੇ ਨੇ, ਜਿਨ੍ਹਾਂ ਕਰਕੇ ਦੇਸ਼ ਦਾ ਨਾਮ ਦੁਨੀਆ ਭਰ 'ਚ ਜਾਣਿਆ ਜਾਂਦਾ ਹੈ, ਦੇਸ਼ ਦਾ ਗੌਰਵ ਨੇ ਜਿਹੜੇ ਲੋਕ, ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਕੁਝ ਲੋਕਾਂ ਦੇ ਨਾਮ ਵੀ ਲਏ ਨੇ, ਜਿਸ 'ਚ ਸਭ ਤੋਂ ਪਹਿਲਾ ਨਾਮ ਉਹਨਾਂ ਨੇ ਸ਼ਹੀਦ ਭਗਤ ਸਿੰਘ ਦਾ ਲਿਆ ਵੀ ਕਿ ਭਗਤ ਸਿੰਘ ਹੋ ਗਏ, ਰਾਜਗੁਰੂ ਹੋ ਗਏ, ਸੁਖਦੇਵ ਹੋ ਗਏ, ਚੰਦਰ ਸ਼ੇਖਰ ਆਜ਼ਾਦ ਹੋ ਗਏ, ਵੀ ਕਿ ਇਹੋ ਜਿਹੇ ਯੋਧੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਕਹਿ ਲਓ ਜਾਂ ਦੇਸ਼ ਲਈ ਸਮਰਪਣ ਕੀਤਾ, ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਸਮਰਪਿਤ ਕਰ ਦਿੱਤਾ, ਵੀ ਕਿ ਇਹੋ ਜਿਹੇ ਲੋਕਾਂ ਨੂੰ ਜਿਹੜਾ ਭਾਰਤ ਰਤਨ ਦਾ ਅਵਾਰਡ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਅੱਜ ਜਿਹੜਾ ਮੰਗ ਕੀਤੀ ਹੈ। ਤੇ ਇਸ ਦੇ ਨਾਲ ਹੀ ਦੋਸਤੋ, ਇਹ ਚੀਜ਼ ਸਪਸ਼ਟ ਹੈ ਕਿਉਂਕਿ ਇਸ ਤੋਂ ਪਹਿਲਾਂ ਚਾਹੇ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਰਹੀ ਹੋਵੇ, ਚਾਹੇ ਰਹੀ ਹੋਵੇ ਭਾਜਪਾ ਦੀ ਸਰਕਾਰ, ਉਹਨਾਂ ਵੱਲੋਂ ਸਦਾ ਹੀ ਆਪਣੀ ਪਾਰਟੀਆਂ ਦੇ ਚਹੇਤੇ ਲੋਕਾਂ ਨੂੰ ਜਿਹੜਾ ਇਸ ਅਵਾਰਡ ਨਾਲ ਕਿਤੇ ਨਾ ਕਿਤੇ ਸਨਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਤਰ੍ਹਾਂ ਦੇ ਲਗਾਤਾਰ ਦੋਸ਼ ਜਿਹੜੇ ਨੇ ਲੱਗ ਰਹੇ ਨੇ, ਕਿਉਂਕਿ ਇਸ ਤੋਂ ਪਹਿਲਾਂ ਜ਼ਿਆਦਾਤਰ ਅਵਾਰਡ ਜਿਹੜੇ ਨੇ ਜਾਂ ਤਾਂ ਰਾਜਸੀ ਖੇਤਰ ਨਾਲ ਜੁੜੇ ਹੋਏ ਲੋਕਾਂ ਨੂੰ ਮਿਲਦੇ ਰਹੇ ਨੇ ਜਾਂ ਸੰਗੀਤ ਜਗਤ ਦੇ ਖੇਤਰ ਨਾਲ ਜੁੜੇ ਹੋਏ ਲੋਕਾਂ ਨੂੰ ਮਿਲਦੇ ਰਹੇ ਨੇ, ਜਾਂ ਇਸ ਤੋਂ ਇਲਾਵਾ ਜੇ ਅਸੀਂ ਦੇਖੀਏ ਤਾਂ ਖੇਡ ਦੇ ਖੇਤਰ ਦੇ ਵਿੱਚ ਸਚਿਨ ਤੇਂਦੁਲਕਰ ਨੂੰ ਮਿਲਿਆ ਸੀਗਾ। ਕਿਉਂਕਿ ਇਸ ਤਰ੍ਹਾਂ ਕੁਝ ਕੁ ਖੇਤਰ ਨੇ ਜਿਨ੍ਹਾਂ ਨੂੰ ਇਹ ਅਵਾਰਡ ਜਿਹੜੇ ਨੇ ਅੱਜ ਤੱਕ ਮਿਲਦੇ ਰਹੇ ਨੇ। ਜਦੋਂ ਕਿ ਜੇ ਅਸੀਂ ਨਜ਼ਰ ਮਾਰਦੇ ਹਾਂ ਤਾਂ ਸਮਾਜ 'ਚ ਕੁਝ ਹੀ ਖੇਤਰ ਨਹੀਂ ਹੈ, ਇਸ ਤੋਂ ਇਲਾਵਾ ਬਹੁਤ ਖੇਤਰ ਨੇ ਜਿਨ੍ਹਾਂ ਤੋਂ ਲੋਕ ਨਿਕਲ ਕੇ ਸਾਹਮਣੇ ਆਉਂਦੇ ਨੇ ਤੇ ਭਾਰਤ ਦਾ ਨਾਮ ਦੁਨੀਆ ਭਰ 'ਚ ਰੋਸ਼ਨ ਕਰਦੇ ਨੇ, ਜਾਂ ਉਹਨਾਂ ਵੱਲੋਂ ਲਏ ਹੋਏ ਕੁਝ ਫੈਸਲੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਕਰਕੇ ਭਾਰਤ ਦੇ ਲੱਖਾਂ ਕਰੋੜਾਂ ਲੋਕਾਂ ਦਾ ਜਿਹੜਾ ਜੀਵਨ ਹੈ ਉਹ ਸੁਖਾਲਾ ਹੁੰਦਾ ਹੈ, ਉਹਨਾਂ ਤੇ ਜਿਹੜਾ ਜ਼ਿੰਦਗੀ ਹੈ ਉਹ ਆਸਾਨ ਹੋ ਜਾਂਦੀ ਹੈ ਜਾਂ ਉਹਨਾਂ ਦੇ ਹਿਤਕਾਰੀ ਫੈਸਲੇ ਲਏ ਜਾਂਦੇ ਨੇ। ਇਹੋ ਜਿਹੇ ਹੋਰ ਵੀ ਵਧੇਰੇ ਆਗੂ ਨੇ। ਤਾਂ ਚਾਹੀਦਾ ਇਹੀ ਹੈ, ਜਿਹੜੀ ਇਹ ਮੰਗ ਉੱਠੀ ਵੀ ਹੈ ਵੀ ਕਿ ਜਿਵੇਂ BSP ਦੇ ਸੀਨੀਅਰ ਆਗੂ ਨੇ ਇਹ ਮੰਗ ਕੀਤੀ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਮੰਗ ਕੀਤੀ ਹੈ ਵੀ ਕਿ ਜਿਹੜਾ ਭਾਰਤ ਰਤਨ ਦਾ ਅਵਾਰਡ ਹੈ, ਇਹ ਦੇਸ਼ ਲਈ ਵਕਾਰੀ ਕੰਮ ਕਰਨ ਵਾਲੇ ਲੋਕਾਂ ਨੂੰ ਦਿੱਤਾ ਜਾਣਾ ਚਾਹੀਦਾ, ਜਿਨ੍ਹਾਂ ਨੇ ਦੇਸ਼ ਲਈ, ਸਮਾਜ ਲਈ ਕੁਝ ਵੱਖਰਾ ਕੀਤਾ ਹੋਵੇ। ਤਾਂ ਇਹੋ ਜਿਹੇ ਲੋਕ ਬਹੁਤ ਨੇ, ਸਾਡੇ ਆਜ਼ਾਦੀ ਘੁਲਾਟੀਏ ਬਹੁਤ ਨੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨਾਂ ਵਾਰ ਦਿੱਤੀਆਂ, ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਬਹੁਤ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਜਿਹੜਾ ਹੈ ਆਪਣਾ ਸਭ ਕੁਝ ਵਾਰ ਦਿੱਤਾ, ਦੇਸ਼ ਦੀ ਰੱਖਿਆ ਲਈ ਆਪਣਾ ਸਭ ਕੁਝ ਵਾਰ ਦਿੱਤਾ, ਜਾਂ ਇਸ ਤਰ੍ਹਾਂ ਦੇ ਵੱਖ-ਵੱਖ ਖੇਤਰਾਂ 'ਚ ਹੋਰ ਬਹੁਤ ਲੋਕ ਇਹੋ ਜਿਹੇ ਸ਼ਾਮਲ ਨੇ ਜਿਨ੍ਹਾਂ ਵੱਲੋਂ ਦੇਸ਼ ਲਈ ਬਹੁਤ ਕੁਝ ਕੀਤਾ ਗਿਆ, ਪਰ ਦੇਸ਼ ਵੱਲੋਂ ਇਹੋ ਜਿਹੇ ਕਦੀ ਵੀ ਸਨਮਾਨ ਉਹਨਾਂ ਨੂੰ ਨਹੀਂ ਦਿੱਤੇ ਗਏ, ਹਮੇਸ਼ਾ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਤਾਂ ਚਾਹੀਦਾ ਇਹੀ ਹੈ ਕਿ ਸਰਕਾਰਾਂ ਨੂੰ ਆਪਣੇ ਚਹੇਤਿਆਂ ਨੂੰ ਜਾਂ ਆਪਣੇ ਨਜ਼ਦੀਕੀਆਂ ਨੂੰ ਜਾਂ ਆਪਣੀ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਹੋਏ ਲੋਕਾਂ ਨੂੰ ਸਨਮਾਨਿਤ ਕਰਨ। ਠੀਕ ਹੈ, ਉਹ ਕਰ ਰਹੇ ਨੇ ਕਿ ਉਹਨਾਂ ਦਾ ਵੀ ਕੋਈ ਨਾ ਕੋਈ ਦੇਸ਼ ਲਈ ਯੋਗਦਾਨ ਰਿਹਾ ਹੋਵੇਗਾ, ਪਰ ਨਾਲ ਨਾਲ ਜਿਹੜੇ ਲੋਕਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਣਾ ਚਾਹੀਦਾ, ਕਿਉਂਕਿ ਜਿਨ੍ਹਾਂ ਨੇ ਦੇਸ਼ ਲਈ ਬਹੁਤ ਲੜਾਈਆਂ ਲੜੀਆਂ ਨੇ, ਦੇਸ਼ ਲਈ ਸੰਘਰਸ਼ ਕੀਤਾ, ਤਾਂ ਕਿਤੇ ਨਾ ਕਿਤੇ ਸਰਕਾਰ ਨੂੰ ਉਹਨਾਂ ਦੇ ਯੋਗਦਾਨ ਨੂੰ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ, ਭੁੱਲਣਾ ਨਹੀਂ ਚਾਹੀਦਾ, ਉਹਨਾਂ ਨੂੰ ਵੀ ਜਿਹੜਾ ਬਣਦਾ ਸਨਮਾਨ ਹੈ ਉਹ ਦਿੱਤਾ ਜਾਣਾ ਚਾਹੀਦਾ। ਦੋਸਤੋ, ਇਸ ਦੇ ਨਾਲ ਹੀ ਦੂਜੀ ਅੱਜ ਇੱਕ ਹੋਰ ਪੰਜਾਬ ਨਾਲ ਹੀ ਨਹੀਂ ਪੂਰੇ ਦੇਸ਼ ਨਾਲ ਜੁੜੀ ਹੋਈ ਇੱਕ ਸਵਾਗਤਯੋਗ ਕਦਮ ਪੰਜਾਬ ਸਰਕਾਰ ਨੇ ਕੀਤਾ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦੇਸ਼ ਦੇ 11 ਚੋਟੀ ਦੇ ਖਿਡਾਰੀਆਂ ਨੂੰ ਜਿਹੜਾ ਹੈ ਨਿਯੁਕਤੀ ਪੱਤਰ ਦਿੱਤੇ ਗਏ ਨੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ। ਇਹਨਾਂ 11 ਚੋਂ 9 ਪਲੇਅਰ ਤਾਂ ਹਾਕੀ ਨਾਲ ਹੀ ਜੁੜੇ ਹੋਏ ਨੇ, ਜਿਹੜੀ ਸਾਡੀ ਹਾਕੀ ਦੀ ਇੰਡੀਅਨ ਹਾਕੀ ਟੀਮ ਆ ਉਸ ਦੇ ਨਾਲ ਜੁੜੇ ਹੋਏ ਨੇ। ਇੱਕ ਕ੍ਰਿਕਟ ਨਾਲ ਜੁੜੀ ਹੋਈ ਹੈ, ਜਿਹੜੀ ਸਾਡੀ ਮਹਿਲਾ ਕ੍ਰਿਕਟ ਟੀਮ ਦੀ ਕਪਤਾਨ ਹੈ ਹਰਮਨਦੀਪ ਕੌਰ। ਇੱਕ ਸ਼ਾਟ ਪੁੱਟ ਦਾ ਖਿਡਾਰੀ ਹੈ। ਇਹਨਾਂ 11 ਖਿਡਾਰੀਆਂ ਨੂੰ ਅੱਜ ਨੌਕਰੀਆਂ ਦਿੱਤੀਆਂ ਗਈਆਂ ਨੇ। ਇਸ ਚੋਂ 7 ਨੂੰ DSP ਅਤੇ 4 ਨੂੰ PCS ਦਾ ਜਿਹੜਾ ਨਿਯੁਕਤੀ ਪੱਤਰ ਦਿੱਤੇ ਗਏ ਨੇ। ਇਸ ਦੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਲਾਨ ਵੀ ਕੀਤਾ ਵੀ ਕਿ ਜਿਹੜੇ ਵੀ ਕੌਮਾਂਤਰੀ ਪੱਧਰ ਤੇ ਖੇਡਾਂ 'ਚ ਜਿੱਤ ਹਾਸਲ ਕਰਕੇ ਆਉਣਗੇ ਜਾਂ ਮੱਲਾਂ ਮਾਰਨ ਵਾਲੇ ਖਿਡਾਰੀ ਹੋਣਗੇ, ਉਹਨਾਂ ਨੂੰ 100% ਨੌਕਰੀਆਂ ਦਿੱਤੀਆਂ ਜਾਣਗੀਆਂ, ਰੁਜ਼ਗਾਰ ਦਿੱਤਾ ਜਾਵੇਗਾ, ਤਾਂ ਜੋ ਪੰਜਾਬ ਦੇ ਵਿੱਚ ਜਿਹੜਾ ਇੱਕ ਖੇਡ ਭਾਵਨਾ ਨੂੰ ਉਤਸ਼ਾਹਿਤ ਕੀਤਾ ਜਾ ਸਕੇ, ਜਿਹੜਾ ਨਸ਼ਿਆਂ ਨੂੰ ਖਤਮ ਕੀਤਾ ਜਾ ਸਕੇ, ਕਿਉਂਕਿ ਉਹਨਾਂ ਨੇ ਕਿਹਾ ਨਸ਼ਿਆਂ ਨੂੰ ਖਤਮ ਕਰਨ ਲਈ ਖੇਡਾਂ ਇੱਕ ਕਾਰਗਰ ਹਥਿਆਰ ਸਾਬਤ ਹੋ ਸਕਦੀਆਂ ਨੇ। ਜੇਕਰ ਵਿਦਿਆਰਥੀ, ਨੌਜਵਾਨ ਜਾਂ ਕੋਈ ਵੀ ਵਿਅਕਤੀ ਹੈ, ਜੇਕਰ ਵਿਹਲਾ ਹੀ ਨਹੀਂ ਬੈਠੇਗਾ, ਕਿਸੇ ਨਾ ਕਿਸੇ ਪਾਸੇ ਕੰਮ ਲੱਗਿਆ ਰਹੇਗਾ, ਤਾਂ ਉਹ ਨਸ਼ਿਆਂ ਵਰਗੀ ਜਿਹੜੀ ਮਾੜੀ ਸੰਗਤ ਹੈ ਜਾਂ ਨਸ਼ਿਆਂ ਦਾ ਜਿਹੜਾ ਮਾੜੇ ਅਸਰ ਹੈ, ਇਹਨਾਂ ਤੋਂ ਬਹੁਤ ਦੂਰ ਰਹਿ ਸਕਦਾ। ਇਸ ਲਈ ਉਹਨਾਂ ਨੇ ਕਿਹਾ ਵੀ ਕਿ ਪੰਜਾਬ 'ਚ ਇੱਕ ਖੇਡ ਕਲਚਰ ਨੂੰ, ਜਿਹੜਾ ਖੇਡ ਸੱਭਿਆਚਾਰ ਨੂੰ ਉਤਸ਼ਾਹਿਤ ਕੀਤਾ ਜਾਵੇਗਾ। ਅਤੇ ਇਹੋ ਜਿਹੀ ਜਿਵੇਂ ਅੱਜ ਉਹਨਾਂ ਨੇ ਨੌਕਰੀਆਂ ਦੇ ਨਿਯੁਕਤੀ ਪੱਤਰ ਵੰਡੇ ਨੇ, ਇਹੋ ਜਿਹੀ ਚੀਜ਼ਾਂ ਜਿਹੜੀਆਂ ਹੋਰਨਾਂ ਨੌਜਵਾਨਾਂ ਨੂੰ ਵੀ ਕਿਤੇ ਨਾ ਕਿਤੇ ਉਤਸ਼ਾਹਿਤ ਕਰਨਗੀਆਂ ਵੀ ਕਿ ਉਹ ਖੇਡਾਂ ਦੇ ਖੇਤਰ 'ਚ ਆਉਣ, ਪੰਜਾਬ ਹੀ ਨਹੀਂ ਦੇਸ਼ ਦਾ ਨਾਮ ਦੁਨੀਆ ਭਰ 'ਚ ਰੋਸ਼ਨ ਕਰਨ। ਤਾਂ ਇਹ ਇੱਕ ਨਿਵੇਕਲੀ ਪਹਿਲ ਪੰਜਾਬ ਸਰਕਾਰ ਦੀ, ਚਲੋ ਸਵਾਗਤਯੋਗ ਕਦਮ ਹੈ। ਅਤੇ ਹੁਣ ਦੇਖਣਾ ਇਹੀ ਹੋਵੇਗਾ ਠੀਕ ਹੈ, ਸਰਕਾਰ ਵੱਲੋਂ 11 ਜਣਿਆਂ ਨੂੰ ਤਾਂ ਇਹ ਨਿਯੁਕਤੀ ਪੱਤਰ ਦੇ ਦਿੱਤੇ ਗਏ ਨੇ ਤੇ ਕੀ ਭਵਿੱਖ ਦੇ ਵਿੱਚ ਵੀ ਇਹ ਖੇਡ ਸੱਭਿਆਚਾਰ ਕਹਿ ਲਈਏ ਜਾਂ ਇਹ ਜਿਹੜੀ ਅੱਜ ਰਵਾਇਤ ਤੁਰੀ ਹੈ, ਇਹ ਭਵਿੱਖ 'ਚ ਵੀ ਜਾਰੀ ਰਹੇਗੀ, ਇਹ ਇੱਕ ਦੇਖਣ ਵਾਲੀ ਗੱਲ ਹੋਵੇਗੀ। ਤੇ ਨਾਲ ਹੀ ਇਹ ਵੀ ਦੇਖਣਾ ਹੋਵੇਗਾ ਕਿ ਪੰਜਾਬ ਦੇ ਨੌਜਵਾਨ ਕਿੰਨਾ ਕੁ ਹੁਣ ਖੇਡ ਵਾਲੇ ਪਾਸੇ ਜ਼ਿਆਦਾ ਉਤਸ਼ਾਹਿਤ ਹੁੰਦੇ ਨੇ। ਵੈਸੇ ਚਾਹੀਦਾ ਇਹੀ ਹੈ ਕਿ ਪੰਜਾਬ ਦੇ ਨੌਜਵਾਨ ਮਾੜੀ ਸੰਗਤ ਨੂੰ ਛੱਡਦੇ ਹੋਏ, ਮਾੜੇ ਕੰਮਾਂ ਨੂੰ ਛੱਡਦੇ ਹੋਏ ਖੇਡਾਂ ਵਾਲੇ ਪਾਸੇ ਅੱਗੇ ਆਉਣ, ਰੁਜ਼ਗਾਰ ਦੇ ਖੇਤਰ 'ਚ ਅੱਗੇ ਆਉਣ, ਤਾਂ ਜੋ ਸਾਡੇ ਪੰਜਾਬ ਦੇ ਜਿਹੜੇ ਨੌਜਵਾਨਾਂ 'ਤੇ ਜਾਂ ਪੰਜਾਬੀਆਂ 'ਤੇ ਇੱਕ ਨਸ਼ੇ ਦਾ ਜਿਹੜੇ ਵਰਤੋਂ ਕਰਨ ਦਾ ਇੱਕ ਕਲੰਕ ਲੱਗਿਆ ਹੋਇਆ, ਇੱਕ ਧੱਬਾ ਲੱਗਿਆ ਹੋਇਆ, ਉਸ ਧੱਬੇ ਨੂੰ ਸਾਫ਼ ਕੀਤਾ ਜਾ ਸਕੇ। ਕਿਉਂਕਿ ਪੰਜਾਬ ਦੇ ਨੌਜਵਾਨ ਨਸ਼ਈ ਨਹੀਂ ਹੈ ਜਾਂ ਨਸ਼ਾ ਕਰਨ ਦੇ ਆਦੀ ਨਹੀਂ ਹੈਗੇ, ਪਰ ਕੁਝ ਮਾੜੇ ਸਮੇਂ ਕਰਕੇ ਉਹ ਇਹੋ ਜਿਹੇ ਦਲਦਲ 'ਚ ਜ਼ਰੂਰ ਫਸ ਗਏ ਸੀਗੇ, ਤਾਂ ਉਹਨਾਂ ਨੂੰ ਬਾਹਰ ਕੱਢਿਆ ਜਾ ਸਕਦਾ ਹੈ। ਤਾਂ ਇਹ ਸਰਕਾਰ ਦਾ ਇੱਕ ਸਵਾਗਤਯੋਗ ਕਦਮ ਹੈ ਤੇ ਦੇਖਣਾ ਇਹੀ ਹੋਵੇਗਾ ਸਰਕਾਰ ਭਵਿੱਖ 'ਚ ਇਹੋ ਜਿਹੀ ਕਦਮ ਜਾਰੀ ਰੱਖਦੀ ਹੈ, ਕੀ ਕੁਝ ਕਰਦੀ ਹੈ, ਉਹ ਤਾਂ ਇੱਕ ਸਮਾਂ ਹੀ ਦੱਸੇਗਾ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਰੱਖਦਾ ਰਹੇਗਾ, ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।